ਸੋ ਇਹ ਸਾਰੇ ਦਫ਼ਤਰ ਜਿਹੜੇ ਨੇ, ਇਹ ਬਿਲਕੁਲ ਅਪਡੇਟਡ ਮਿਲਣਗੇ ਤੁਹਾਨੂੰ, ਨਵੇਂ ਮਿਲਣਗੇ। ਦਸ ਕਰੋੜ ਅੱਸੀ ਲੱਖ ਰੁਪਏ ਲੱਗਿਆ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਐਸਟੀਮੇਟ ਜਿਹੜਾ, ਐਸਟੀਮੇਟ ਨਾਲੋਂ ਡੇਢ ਕਰੋੜ ਰੁਪਇਆ ਬਚਾ ਲਿਆ, ਘੱਟ ਲੱਗਿਆ। ਲੱਗਣਾ ਫੇਰ ਵੀ ਪੰਜ, ਪੰਜ ਵੀ ਨਹੀਂ ਸੀ ਇੱਥੇ। ਲੋਕਾਂ ਦਾ ਪੈਸਾ, ਲੋਕਾਂ ਨੂੰ ਫੈਸਿਲਿਟੀਆਂ ਦਿਓ, ਇਹ ਸਾਡੀ ਸੋਚ ਹੈ। ਸੋ ਚੀਮੇ ਵੀ ਸਬ ਤਹਿਸੀਲ ਬਣ ਰਹੀ ਹੈ, ਸਟੇਡੀਅਮ ਤੁਹਾਡਾ।
ਹਾਂਜੀ ਹਾਂ, ਚਲੋ।
ਮੰਤਰੀ ਜੀ, ਕੀਤਾ ਜੀ।
ਮੰਤਰੀ ਜੀ, ਅ, ਕਈ ਦਸ਼ਕਾਂ ਤੋਂ ਆਧੁਨਿਕ ਕੰਪਲੈਕਸ ਦੀ ਲੋੜ ਸੀਗੀ, ਕਈ ਏਰੀਏ ਦੇ ਵਿੱਚ ਹੈ ਨਹੀਂ ਸੀ ਬਿਲਡਿੰਗਾਂ ਜਾਂ ਕਿਤੇ ਦਫ਼ਤਰ ਬਹੁਤ ਦੂਰ ਸੀ, ਲੱਗ ਲੋਕ ਖੱਜਲ ਖੁਆਰ ਹੁੰਦੇ ਸੀਗੇ।
ਦੇਖੋ, ਦਿੜਬੇ ਨੂੰ ਸਬ ਡਿਵੀਜ਼ਨ ਦਾ ਦਰਜਾ ਕਾਫੀ ਅਰਸੇ ਪਹਿਲਾਂ ਮਿਲਿਆ ਸੀ, ਬਹੁਤ ਸਾਲ ਪਹਿਲਾਂ ਮਿਲਿਆ ਸੀ, ਪਰ ਲੇਕਿਨ ਦਫ਼ਤਰ ਨਾ ਹੋਣ ਦੇ ਕਾਰਨ ਐਸਡੀਐਮ ਸਾਹਿਬ ਦਾ ਦਫ਼ਤਰ ਜਿਹੜਾ ਉਹ ਮਾਰਕੀਟ ਕਮੇਟੀ 'ਚ ਚੱਲਦਾ ਸੀ, ਸਾਡੇ ਡੀਐਸਪੀ ਦਾ ਦਫ਼ਤਰ ਉਹ ਵੀ ਮਾਰਕੀਟ ਕਮੇਟੀ ਸੂਦਰ ਚੱਲਦਾ ਸੀ, ਸਾਡੇ ਸੀਡੀਪੀਓ ਸਾਹਿਬ ਦਾ ਦਫ਼ਤਰ ਉਹ ਮਰਦਖੇੜੇ ਪਿੰਡ ਚੱਲਦਾ ਸੀ, ਬੀਡੀਪੀਓ ਸਾਹਿਬ ਦਾ ਦਫ਼ਤਰ ਤੂਰ ਬੰਜਾਰੇ ਪਿੰਡ ਚੱਲਦਾ ਸੀ, ਕੋਈ ਯਾਨੀ ਕਿਸੇ ਪਿੰਡ ਚੱਲਦਾ ਸੀ, ਕੋਈ ਕਿਸੇ ਪਿੰਡ ਚੱਲਦਾ ਸੀ ਔਰ ਲੋਕਾਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ।
ਤੁਸੀਂ ਉਹ ਕਮੀ ਪੂਰੀ ਕੀਤੀ।
ਬਹੁਤ ਜੇਕਰ ਛੋਟਾ ਮੋਟਾ ਕੋਈ ਕੰਮ ਕਰਾਉਣਾ ਗਾ, ਵੱਖ-ਵੱਖ ਹਲਕ ਜਿਹੜਾ ਪਿੰਡਾਂ 'ਚ ਜਾਣਾ ਪੈਂਦਾ ਸੀਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਬਤੌਰ ਜਦੋਂ ਮੁੱਖ ਮੰਤਰੀ ਸਹੁੰ ਚੁੱਕੀ ਤਾਂ ਤੁਰੰਤ ਅਸੀਂ ਇਸ ਚੀਜ਼ ਦਾ ਸਭ ਤੋਂ ਪਹਿਲਾਂ ਐਕਸ਼ਨ ਲਿਆ ਔਰ ਡੇਢ ਸਾਲ ਪਹਿਲਾਂ ਇਸ ਬਿਲਡਿੰਗ ਦਾ ਨੀਂਹ ਪੱਥਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਰੱਖ ਕੇ ਗਏ ਸੀਗੇ। ਅੱਜ ਉਹ ਮੁਕੰਮਲ ਹੋਈ ਆ, ਲੋਕਾਂ ਨੂੰ ਸਮਰਪਿਤ ਕੀਤੀ ਗਈ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੀ ਆ। ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਹਲਕਾ ਦਿੜਬਾ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਕਿ ਤੁਹਾਡੀ ਚਿਰਕੋਣੀ ਮੰਗ ਆ ਜਿਹੜੀ ਉਹ ਅੱਜ ਪੂਰੀ ਪੂਰੀ ਹੋਈ ਹੈਗੀ। ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਹੁਣ ਇੱਕੋ ਛੱਤ ਥੱਲੇ ਜਿਹੜੇ ਨੇ ਉਹ ਸਾਰੇ ਕੰਮ ਹੋਣਗੇ ਲੋਕਾਂ ਦੇ।
ਚੀਮਾ ਸਾਹਿਬ, ਕਿੰਨੇ ਦਾ ਪ੍ਰੋਜੈਕਟ ਸੀ ਤੇ ਕਿੰਨੇ ਟਾਈਮ ਦੇ ਵਿੱਚ ਬਣਿਆ? ਕਿਉਂਕਿ ਸੀਐਮ ਸਾਹਿਬ ਨੇ ਕਿਹਾ ਸੀ ਵੀ ਡੇਢ ਕਰੋੜ ਦਾ ਜਿਹੜਾ ਅ, ਬਚਾਇਆ ਗਿਆ ਹੈ ਐਸਟੀਮੇਟ ਦੇ ਵਿੱਚੋਂ ਹੀ।
ਦੇਖੋ, ਲਗਭਗ ਬਾਰਾਂ ਕਰੋੜ ਦੇ ਕਰੀਬ ਜਿਹੜਾ ਇਹਦਾ ਐਸਟੀਮੇਟ ਲੱਗਿਆ ਸੀਗਾ ਤੇ ਦਸ ਕਰੋੜ ਅੱਸੀ ਲੱਖ ਚ ਬਣ ਕੇ ਤਿਆਰ ਹੋਇਆਗਾ। ਪਹਿਲੀ ਵਾਰ ਹੋਇਆਗਾ ਕਿ ਜਿੰਨੇ ਦਾ ਐਸਟੀਮੇਟ ਲੱਗਿਆ ਸੀਗਾ ਉਹ ਤੋਂ ਘੱਟ ਪੈਸਿਆਂ 'ਚ ਬਿਲਡਿੰਗ ਤਿਆਰ ਹੋਈ ਆ, ਕਿਉਂਕਿ ਸਾਡੀ ਸਮੁੱਚੀ ਟੀਮ ਦਿੜਬਾ ਦੀ, ਸਾਰੇ ਅਸੀਂ ਸਾਡੇ ਸਾਥੀ ਜਿਹੜੇ ਨੇਗੇ ਉਹ ਇਮਾਨਦਾਰੀ ਨਾਲ ਕੰਮ ਕਰਦੇ ਨੇਗੇ, ਕਦੇ ਕੋਈ ਵੀ ਕਿਸੇ ਗਲਤ ਕੰਮ 'ਚ ਇਨਵੋਲਵ ਨਹੀਂ ਹੈਗਾ। ਇਹੀ ਕਾਰਨ ਆ ਕਿ ਪੈਸੇ ਘੱਟ ਲੱਗੇ ਨੇ। ਪੁਰਾਣੀਆਂ ਸਰਕਾਰਾਂ 'ਚ ਕੀ ਹੁੰਦਾ ਸੀਗਾ, ਜੇ ਐਸਟੀਮੇਟ ਦਸ ਕਰੋੜ ਦਾ ਲੱਗਿਆ ਤੇ ਜਦੋਂ ਤੱਕ ਬਿਲਡਿੰਗ ਬਣਦੀ ਸੀਗਾ ਐਸਟੀਮੇਟ ਵੱਧਦਾ ਵੱਧਦਾ ਪੰਦਰਾਂ ਕਰੋੜ ਤੱਕ ਪਹੁੰਚ ਜਾਂਦਾ ਸੀਗਾ। ਸਾਡਾ ਐਸਟੀਮੇਟ ਘਟਿਆਗਾ, ਇਹ ਬਹੁਤ ਵੱਡੀ ਉਦਾਹਰਣ ਆ ਪੰਜਾਬ ਦੇ ਅੰਦਰ। ਸੋ ਅਸੀਂ ਬਹੁਤ ਸਾਰੇ ਜਿੱਥੇ ਵੀ ਕਿਤੇ ਪ੍ਰੋਜੈਕਟ ਚੱਲ ਰਹੇ ਨੇਗੇ, ਸੋ ਅਸੀਂ ਐਸਟੀਮੇਟ ਘਟਾਉਣੇ ਆਗੇ। ਪਹਿਲੀਆਂ ਸਰਕਾਰਾਂ 'ਚ ਐਸਟੀਮੇਟ ਵਾਧੇ ਹੁੰਦੇ ਸੀਗੇ। ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਕਿ ਇਮਾਨਦਾਰ ਸਰਕਾਰ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਕੰਮ ਕਰ ਰਹੀ
ਸਰ, ਜਿਹੜੇ ਲਾਇਸੈਂਸਡ ਜਿਹੜੇ ਅ, ਅਰਜੀ ਨਵੀਸ ਨੇ ਜਾਂ ਵਸੀਕਾ ਨਵੀਸ ਨੇ ਸਰ, ਉਸੇ ਜਗ੍ਹਾ ਤੇ ਰਹਿਣਗੇ ਜਾਂ ਉਹ ਵੀ ਇੱਥੇ ਸ਼ਿਫਟ
ਸਟੇਡੀਅਮ ਹੀ ਬਣ ਰਿਹਾ ਜੀ, ਹੁਣ ਕੀ ਕਹਿਣਾ ਚਾਹੁੰਦੇ?
ਹੈ।
ਕੀਤੇ ਜਾਣ?
ਦੇਖੋ, ਅਸੀਂ ਸਾਰੇ ਉਹਨਾਂ ਅਰਜ਼ੀ ਨਿਵੇਸਾਂ ਨਾਲ ਮੀਟਿੰਗ ਕਰਾਂਗੇ, ਉਹਨਾਂ ਦਾ ਵੀ ਅੱਛਾ ਪ੍ਰਬੰਧ ਕਰਾਂਗੇ, ਕਿਉਂਕਿ ਉਹ ਵੀ ਪਾਰਟ ਐਂਡ ਪਾਰਸਲ ਨੇਗੇ ਇਸ ਬਿਲਡਿੰਗ ਦਾ। ਸਭ ਨੂੰ ਸਹੂਲਤ ਦੇਣੀ ਹੈ ਜਦੋਂ ਉਹ ਲੋਕਾਂ ਲੋਕਾਂ ਲਈ ਤੇ ਬਣੇ ਨੇਗੇ। ਸੋ ਬਿਲਕੁਲ ਉਹਨਾਂ ਦਾ ਮੀਟਿੰਗ ਕਰਕੇ ਇਸ ਮਸਲੇ ਨੂੰ ਜਿਹੜਾ ਹੈਗਾ ਅਸੀਂ ਇਹਦਾ ਵੀ ਜਲਦੀ ਹੱਲ ਕਰਾਂਗੇ, ਉਹਨਾਂ ਨੂੰ ਵੀ ਬਿਲਡਿੰਗ ਜਿਹੜੀ ਹੈ ਮੁਹੱਈਆ ਕਰਵਾਵਾਂਗੇ।
ਚੀਮਾ ਸਾਹਿਬ, ਸਟੇਡੀਅਮ ਦੀ ਗੱਲ ਕੀਤੀ ਗਈ ਹੈ, ਉਹ ਕਦੋਂ ਸ਼ੁਰੂ ਹੋਇਆ?
ਬਿਲਕੁਲ ਬੜੀ ਜਲਦੀ ਜਿਹੜਾ ਇੰਡੋਰ ਸਟੇਡੀਅਮ ਦਾ ਨੀਂਹ ਪੱਥਰ ਲਈ ਰੱਖਣ ਦੇ ਲਈ ਮੈਂ ਅੱਜ ਹੀ ਮਾਨ ਸਾਹਿਬ ਨੂੰ ਸਟੇਜ ਤੋਂ ਰਿਕੁਐਸਟ ਕੀਤੀ ਆ ਕਿ ਇੱਕ ਕੰਪਲੈਕਸ ਦਾ ਨੀਂਹ ਪੱਥਰ ਰੱਖ ਕੇ ਜਾਓ, ਜਿੱਥੇ ਸਾਡੇ ਬੱਚੇ ਜਿਹੜੇ ਨੇਗੇ ਉਹ ਖੇਡ ਕੇ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੱਕ ਕੇ ਖੇਡਾਂ ਖੇਡਣਗੇ ਔਰ ਪੰਜਾਬ ਦਾ ਨਾਂ, ਹਲਕੇ ਦਿੜ੍ਹਬੇ ਦਾ ਨਾਂ ਚਮਕਾਉਣਗੇ, ਕਿਉਂਕਿ ਇੰਡੋਰ ਸਟੇਡੀਅਮ ਦੀ ਬਹੁਤ ਵੱਡੀ ਘਾਟ ਸੀਗੀ। ਪੁਰਾਣੀਆਂ ਸਰਕਾਰਾਂ ਨੇ ਕਈ ਵਾਰ ਕਿਹਾ, ਪਰ ਲੇਕਿਨ ਦਿੜ੍ਹਬੇ 'ਚ ਇੰਡੋਰ ਸਟੇਡੀਅਮ ਨਹੀਂ ਬਣਿਆ ਸੀ। ਪਹਿਲੀ ਵਾਰ ਆ ਕਿ ਦਿੜ੍ਹਬੇ ਸ਼ਹਿਰ ਦੇ ਅੰਦਰ ਇੰਡੋਰ ਸਟੇਡੀਅਮ ਬਣਨ ਜਾ ਰਿਹਾ, ਜਾ ਕੇ ਵੱਡੇ ਵੱਡੇ ਸ਼ਹਿਰਾਂ 'ਚ ਹੁੰਦਾ ਸੀਗਾ, ਹੁਣ ਸਾਡੇ ਇਸ ਛੋਟੇ ਸ਼ਹਿਰ 'ਚ ਬਣਨ ਜਾ ਰਿਹਾ ਔਰ ਦਿੜ੍ਹਬਾ ਮੈਂ ਸਮਝਦਾ ਆਉਣ ਵਾਲੇ ਸਮੇਂ ਤੇ ਬੁਲੰਦੀਆਂ ਤੇ ਹੋਊਗਾ।
ਜਿਨ੍ਹਾਂ ਨੇ ਸਰ ਇਹ ਬਣਾਇਆ ਜੀ ਕੰਪਲੈਕਸ, ਕਿਸ ਤਰ੍ਹਾਂ ਦੀ ਕੰਪਨੀ ਹੈ ਸਰ? ਕਿੱਡੇ ਕੁ ਵੱਡੇ ਪ੍ਰੋਜੈਕਟ ਤਿਆਰ ਕਰਦੇ ਲਈ ਜੀ ਸਰ? ਬਹੁਤ ਘੱਟ ਸਮੇਂ 'ਚ ਤਿਆਰ ਕੀਤਾ ਜੀ।
ਦੇਖੋ, ਜਿਹੜੀ ਕੰਪਨੀ ਆ ਬਹੁਤ ਵੱਡੀ ਕੰਪਨੀ ਆ, ਬੜੇ ਬੜੇ ਉਹਨਾਂ ਕੋਲੇ ਕੰਟਰੈਕਟ ਹੁੰਦੇ ਨੇ, ਪਰ ਲੇਕਿਨ ਉਹਨਾਂ ਨੇ ਬੜੇ ਥੋੜ੍ਹੇ ਸਮੇਂ 'ਚ ਤਿਆਰ ਕੀਤਾ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ।
Thank you.